ਨਹੀਂ ਚਲੇਗੀ ਕਿਹਨਾਂ ਸਾਈ ਨਹੀਂ ਚਲੇਗੀ ਟੱਕਰੀ ਖਾਏ ਚੱਲੀ ਚਲੇਗੀ ਚਲੇਗੀ ਕਿਹਨਾਂ ਸਾਈ ਨਹੀਂ ਚਲੇਗੀ ਟੱਕੇ ਖਾਈ ਨਹੀਂ ਚਲੇਗੀ ਕਿਹਨਾਂ ਸਾਈ ਨਹੀਂ ਚਲੇਗੀ ਇਹ ਉਹਨਾਂ ਦੀ ਗੱਡੀ ਹੈ ਜੀ ਅੱਛਾ ਜੀ ਅੱਜ ਲੋਕੀਂ ਵੇਖੋ ਗੱਡੀ ਇਹਦੀ ਇਦਾਂ ਅੱਛਾ ਜੀ ਹਾਂ ਜੀ अच्छा पोल, पोल दे अपने गाड़ी लाई है। ਦਾ ਨਾਮ ਅਮਰਦੇਵ ਸਿੰਘ ਜੇ। ਹਾਂਜੀ ਕਿਹ ਤੋਂ ਕੀ ਮਾਮਲਾ ਕਿੱਥੇ ਹੈ? ਮੈਂ ਕਰਦਾ ਲੱਕੜ ਦਾ ਕੰਮ। ਹਾਂਜੀ ਕਿਹੜੀ ਜਗ੍ਹਾ ਤੇ? ਆ ਨਾਲੇ ਆਪਣਾ ਆ ਰਹੇ ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬਨੇ। ਅੱਛਾ ਜੀ। ਤੇ ਰੋਡ ਤੇ ਆਉਂਦਾ ਮਾਲ ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਨੂੰ ਹੁੰਦਾ ਵਾਂ। ਜੇ ਤਾਂ ਡੈਡੀ ਦੇ ਹੋਂ ਤੋਂ 10 ਸਾਲ ਤੋਂ ਪਹਿਲਾਂ 15 ਸਾਲ ਦਾ ਲੱਥਨ ਦਾ ਮਾਲ ਇਥੇ। ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਮ ਪਲੇਟਾਂ ਪਹੁੰਚਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚਿਆ ਤੇਰਾ ਮਾਲ ਨਹੀਂ ਲੱਗਣ ਦੇਣਾ ਇਥੇ। ਕੌਣ ਕਹਿੰਦਾ ਸੀ? ਆ ਗਰਨਾਥ ਸਿੰਘ ਸੀ ਮਡਾਲਾ। ਵਾਂਗੇ ਇਹੋ ਕਰਦੇ ਆਂ ਕਿ ਸਾਰੇ ਰੋਟੀ ਖਾਣਦੇ ਆਂ ਮੇਰਾ ਰੋਡ ਦੇ ਕਰਕੇ ਔਨ ਕਰਕੇ ਮਾਂ ਵੀ ਇੱਥੇ ਸਾਈਡ ਤੇ ਮਾਲ ਲਾਉਣਾ ਆਪਣਾ ਤੇ ਬਸ ਇਹੋ ਕਿ ਮਿਹਨਤ ਕੀਤੀ ਜਾ ਰਹੀ ਹੈ ਤੇ ਉਹਨੂੰ ਮਿਹਨਤ ਨੂੰ ਕਰਦੇ ਨੇ ਹਾਂ ਜੀ ਹਾਂ ਜੀ ਅੱਜ ਸੇਰੇ ਵੀ ਡਾਂਗ ਲੈ ਕੇ ਪਿਆ ਹਾਂ ਜਦ ਮਾਲ ਆਇਆ ਮੇਰੇ ਲੱਕੜ ਆਏ ਉਦੋਂ ਡਾਂਗ ਲੈ ਕੇ ਪਿਆ ਆ ਅਹੀਂ ਫੇਰ ਨਹੀਂ ਕੋਈ ਕਿਆ ਸਿਆਣਿਆ ਕਰਕੇ ਆਉਂਦੇ ਕੀ ਲੜਨਾ ਨਹੀਂ ਆਪਾਂ ਬੈ ਕੇ ਗੱਲ ਨਿਬੜੀ ਜੋ ਨੇ ਮਾਰਦਾ ਲੜਾਈ ਝਗੜੇ ਵਾਲਾ ਤੁਰਦਾ ਤੁਰਦਾ ਉਧਰ ਨਹੀਂ ਉਹਨੂੰ ਉਤਰਾਜ ਵੀ ਉਹ ਦੀ ਦੁਕਾਨ ਕਿਤੇ ਆ ਹਾਂਜੀ ਹਾਂਜੀ ਮੈਨੂੰ ਪੈਂਦੀ ਵੀ ਗਲੀ ਆ ਪੈਂਦੀ ਸਾਰਾ ਮਲੇ ਵਾਲੇ ਸਹਿਮਦੇ ਆਪਾਂ ਸਾਰਿਆਂ ਨੂੰ ਪੁੱਛ ਕੇ ਲੈ ਲੋ ਇੱਥੇ ਕੀ ਕਰ ਰਹੇ ਹਾਂਜੀ ਹਾਂਜੀ ਬਸ ਕਹਿੰਦਾ ਮੈਂ ਇੱਥੇ ਗਏ ਦਾ ਨਹੀਂ ਲੱਗਣ ਦੇਣਾ ਮੇਰੀਆਂ ਗੱਡੀਆਂ ਦੇ ਟਰਾਲੀਆਂ ਲੱਗਣ ਗਿਆ ਬਸ ਸਾਹਮਣੇ ਉਹ ਕਹਿੰਦਾ ਮੇਰੀਆਂ ਗੱਡੀਆਂ ਦੇ ਟਰਾਲੀਆਂ ਟਰਾਲੀਆਂ ਲੱਗਣਗੀਆਂ ਕਿਸੇ ਦੀ ਨਹੀਂ ਲੱਗਣਗੀਆਂ ਨਹੀਂ ਲੱਗਣ ਸਰ ਕਿ ਉਹਨਾਂ ਨੇ ਇਹ ਨਹੀਂ ਦਿੱਤੀ ਇਸ ਨੂੰ ਜਗਾ ਪੂਰੀ ਪੂਰੀ ਗੁੰਡਾਗਿਰਦੀ ਪੁਰੀ ਪੁਰੀ ਗੁੰਡਾਗਿਰਦੀ ਇਸ ਬਾਰੇ ਪੁਲਿਸ ਨੂੰ ਕਪਰੇਟ ਵਾਲੇ ਬੋਲ ਦਿੱਤੀ ਹਾਂਜੀ ਹਾਂਜੀ ਕੰਪਲੇਟ ਕਰ ਦਿੱਤੀ ਹਾਂਜੀ ਹਾਂਜੀ ਸਾਰੇ ਆ ਦੁਕਾਨਾਂ ਵਾਲੇ ਆਏ ਹੋਰ ਕਿਸਮੇ ਇਤਰਾਜ ਹੈਗਾ ਵਾ ਹਾਂਜੀ ਜਿਹੜੀਆਂ ਵਾਲੇ ਹੋਰ ਕਿਸਮੇ ਇਤਰਾਜ ਹੈਗਾ ਵਾ ਸਾਰਿਆਂ ਨੂੰ ਇਤਰਾਜ ਮੱਲੇ ਵਾਲਿਆਂ ਨੂੰ ਇਹ ਕਾਰਪੋਰੇਟ ਇਹ ਕੱਲਾ ਤੁਹਾਨੂੰ ਤੈਨੂੰ ਲੋਕ ਦਾ ਕਿ ਹੋਰ ਵੀ ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਕਾਰਪੋਰੇਸ਼ਨ ਉਹ ਆਏ ਇਹਨਾਂ ਦਾ ਸਮਾਨ ਵੀ ਲੈ ਕੇ ਪੈਂਜਰਾ ਆਲੇ ਦਾ ਅੱਛਾ ਝੁੱਕ ਗਏ ਉਹ ਵਿਚਾਰੇ ਸਾਰੇ ਰੋਟੀ ਗਰੀਬ ਬੰਦੇ ਆ ਰੋਟੀ ਖਾਂਦੇ ਆ ਆਪਣੇ ਇਹੜਾ ਬਾਰ-ਬਾਰ ਜਾਂਦਾ ਰਹੇ ਮੇਰੀਆਂ ਲੱਕੜਾਂ 2-3 ਰੀ ਇਹਨੇ ਜਗਾਈਆਂ ਕਾਰਪੋਰੇਸ਼ਨ ਨੂੰ ਫੋਨ ਕਰਕੇ ਫੋਟੋਆਂ ਖਿੱਚ ਕੇ ਪਾ ਦਿੰਦਾ ਜਦੋਂ ਮਾਲ ਆਉਂਦਾ ਜਾਣ ਕੇ ਕਰਦਾ ਜੀ ਹਾਂਜੀ ਹਾਂਜੀ ਕੋਈ ਪੁਰਾਣੀ ਰਜਿਸਟ ਵਗੈਰਾ ਦਾ ਨਾ ਨਾ ਕੋਈ ਬੰਨ ਰਾਂ ਜੀ ਉਹਣਾ ਹੀ ਰਹੇ ਆਹਨ ਭਾ ਕੇ ਮੁੱਖੀ ਕੰਮ ਕਰਦੇ ਮੇਰਾ ਟੈਰਾਂ ਦਾ ਕੰਮ ਜੀ ਕਿੰਨੇ ਸਾਲਾਂ ਤੋਂ ਕਰਦੇ ਇੱਥੇ ਸਾਨੂੰ 20 ਸਾਲ ਹੋ ਗਏ। 20 ਸਾਲ। ਕੋਲ ਦੇ ਥੱਲੇ 10 ਸਾਲ ਹੋ ਗਏ। ਅੱਛਾ ਕੋਲ ਦੇ ਥੱਲੇ। ਹਾਂਜੀ। ਇਹੀ ਬੰਦਾ ਤੁਹਾਨੂੰ ਤਾਂ ਪਰੇਸ਼ਾਨ ਕਰੇ। ਐਸੀ ਇਹੇ ਬੰਦਾ ਆ। ਇਹਨੂੰ ਕਿਉਂ ਪਰੇਸ਼ਾਨੀ ਹੁੰਦੀ ਜੀ ਤੁਹਾਡੇ ਨਾਲ? ਸਿਰਫ ਗੱਡੀਆਂ ਨਹੀਂ ਲੱਗਦੀਆਂ ਇਹਦੀਆਂ। ਅੱਛਾ ਇਹਦੀ ਆਪ ਦੀ ਗੱਡੀਆਂ। ਪਹਿਲਾਂ ਮੇਰਾ ਸਮਾਨ ਉੱਥੇ ਪਿਆ ਹੁੰਦਾ ਸੀ ਜਿੱਥੇ ਟਰਾਲੀ ਲੱਗੀ ਆ। ਫਿਰ ਕਹਿੰਦਾ ਮੈਂ ਗੱਡੀਆਂ ਲਾਣੀਆਂ ਮੇਰੇ ਨਾਲ ਲੜ ਪਿਆ। ਮੈਂ ਚੱਕ ਕੇ ਸਮਾਨ ਇੱਧਰ ਲੈਂਦਾ। ਹੂੰ। ਮਨੋਂ ਉਹਦੀਆਂ ਆਪਣੀਆਂ ਗੱਡੀਆਂ ਨਹੀਂ ਲੱਗਦੀਆਂ ਤਾਂ ਕਰਕੇ ਤਾਂ ਨਾ ਤਾਂ। ਹਾਂਜੀ ਹਾਂਜੀ। ਆਪਣੀਆਂ ਗੱਡੀਆਂ ਨਹੀਂ ਲੱਗਦੀਆਂ। ਕਿ ਮੰਗ ਕੀ ਕਰਦੇ ਜੀ ਤੁਸੀਂ? ਮੰਗਿਆ ਉਹ ਰਾਸ਼ਨ ਚਲਾਈ ਜਾਵੇ ਦਵਾਈ ਦਾ ਖਰਚੇ 13 ਦਾ ਕੰਮ ਜੇ ਹਾਂਜੀ ਹਾਂਜੀ 13 ਦਾ ਮਤਲਬ ਜਿਹੜਾ ਪੋਲ ਦੇ ਨਾਲ ਉਹਨਾਂ ਨੂੰ ਧੱਕੇਸ਼ਾਹੀ ਕਰ ਰਿਹਾ ਜੀ ਧੱਕੇਸ਼ਾਹੀ ਗੁੰਡਾ ਕਰਦੀ ਕੀਤੇ ਗੁੰਡਾ ਕਰਦੀ ਹੈਗੇ ਹਰ ਕੋਈ ਗਰੀਬ ਆਪਣੀ ਮਿਹਨਤ ਕਰਕੇ ਸਾਰਾ ਆਣ ਕੇ ਇੱਥੇ ਸਵੇਰੇ ਸਫਾਈ ਕਰੀਦੀ ਝਾੜੂ ਮਾਰੀ ਦਾ ਇਹਨਾਂ ਨੇ ਕਦੀ ਇੱਕ ਲਫਾਫਾ ਵੀ ਚੁੱਕਿਆ ਨਹੀਂ ਕੀਤਾ ਮੇਰਾ ਮਤਲਬ ਤੁਹਾਨੂੰ ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਕਦੀ ਤੰਗ ਨਹੀਂ ਕੀਤਾ ਨਹੀਂ ਕੀਤਾ ਨਹੀਂ ਕੀਤਾ ਸਾਨੂੰ 10 ਸਾਲ ਹੋ ਗਏ ਆ ਕਿਸੇ ਨੇ ਨਹੀਂ ਤੰਗ ਕੀਤਾ ਕਿਸੇ ਨੇ ਨਹੀਂ ਕੀਤਾ 10 ਸਾਲ ਹੋ ਗਏ ਤੇ ਮਤਲਬ ਇਹ ਬੰਦਾ ਹੈਗਾ ਇਹ ਜਗ੍ਹਾ ਤੇ ਕੋਈ ਹੱਕ ਨਹੀਂ ਹੈ ਸਰਕਾਰੀ ਜਗ੍ਹਾ ਵਾ ਸਰਕਾਰੀ ਜਗ੍ਹਾ ਹੈ ਪਿਆਰ ਨਾਲ ਵਰਤੀ ਜਾ ਸਕਦੀ ਹੈ ਠੱਕੇ ਨਾਲ ਨਹੀਂ ਇਹ ਠੱਕੇ ਨਾਲ ਹੀ ਕਰਿਆ ਜੀ ਠੱਕੇ ਨਾਲ ਜੀ ਗਰੀਬ ਪਰਿਵਾਰਾਂ ਨਾਲ ਠੱਕੇ ਨਾਲ ਕੀਤਾ ਹਾਂਜੀ ਹਾਂਜੀ ਜਿਹਦੇ ਕੋਲ ਹੈ ਕੀ ਮਾਮਲਾ ਸਾਰਾ ਜਿਹੜਾ ਮਾਮਲਾ ਸਰ ਕੁਝ ਨਹੀਂ ਹੈ ਬੜਾ ਨਿਗਾਹਿਆ ਮਾਮਲਾ ਵਾ ਇਹਨੂੰ ਸੁਲਝਾਉਣ ਨੂੰ ਅੱਗੇ ਵੀ ਕੋਸ਼ ਚਲੋ ਅਹੀਂ ਕਹਿੰਦੇ ਵੀ ਪੁਲ ਦੇ ਥੱਲੇ ਆ ਨਾ ਜਿਹੜਾ ਇਹ ਸਰਕਾਰੀ ਪੋਲ ਆ ਸਾਰੇ ਸ਼ਹਿਰ ਦੇ ਇਹ 베ਰਕਾ ਜੀ ਅੱਛਾ ਜੀ 베ਰਕਾ ਫਾਟਕ ਤੋਂ ਪਹਿਲਾਂ ਮੇਕ ਪਾਂਡ ਦੇ ਕੋਲ ਆ ਪੋਲ ਆ ਸਾਰਾ ਸ਼ਹਿਰ ਵੇਖੋ ਤੁਸੀਂ ਜਾ ਕੇ ਪੁਲ ਦੇ ਥੱਲੇ ਦੁਕਾਨਾਂ ਚੱਲ ਰਹੀਆਂ ਨੇ ਸਾਮਾਨ ਪਏ ਨੇ ਰੇੜੀਆਂ ਲੱਗੀਆਂ ਨੇ ਹਰ ਚੀਜ਼ ਚੱਲ ਰਹੀ ਆ ਹਰ ਗਰੀਬ ਆਦਮੀ ਆਪਣੀ ਰੋਟੀ ਖਾ ਰਿਹਾ ਜਦੋਂ ਪੁਲ ਬਣਿਆ ਤੇ ਜਿਹੜੀਆਂ ਦੁਕਾਨਾਂ ਨੇ ਸਾਈਡਾਂ ਦੇ ਇਹਨਾਂ ਦਾ ਜਿਹੜਾ ਕਾਰੋਬਾਰ ਠੱਪ ਹੋ ਗਿਆ ਛਾਪ ਹੋ ਗਿਆ ਨਿਕੀਆਂ ਨਿਕੀਆਂ ਦੁਕਾਨਾਂ ਸੜਕ ਅੱਗੇ ਆ ਗਈ ਆ ਜਿਹੜੇ ਸਾਈਕਲ ਵਾਲੇ ਪੈਂਚਰ ਵਾਲਾ ਸਮਾਨ ਕਿੱਥੇ ਬੈਹਿ ਕੇ ਪੈਂਚਰ ਲਾਉਣਗੇ ਤੇ ਜੇ ਇਹ ਪੁਲ ਦੇ ਥੱਲੇ ਇਹਨਾਂ ਨੂੰ ਰਾਹਤ ਮਿਲੀ ਆ ਥੋੜੀ ਜੀ ਵੀ ਚਲੋ ਆਪਣਾ ਕਾਰੋਬਾਰ ਕਰਕੇ ਆਪਣਾ ਢਿੱਡ ਭਰਦੇ ਨੇ ਬੱਚਿਆਂ ਵਾਸਤੇ ਕਮਾ ਕੇ ਖੜਦੇ ਨੇ ਆਪਣੇ ਜੀ ਆਜਿੰਤ ਪਾਲ ਰਹੇ ਨੇ ਕੋਈ ਚੋਰੀਆਂ ਠੱਗੀਆਂ ਤਾਂ ਨਹੀਂ ਕਰ ਰਹੇ ਕੋਈ ਨਸ਼ਾ ਸਮੈਗ ਤੇ ਨਹੀਂ ਵੇਚਣ ਦੇ ਕੋਈ ਨਸ਼ੇ ਦਾ ਕਾਰੋਬਾਰ ਤੇ ਨਹੀਂ ਕਰਨ ਦੇ ਵਿਚਾਰੇ ਜੇ ਇੱਕ ਲੱਕੜਾਂ ਵਾਲਾ ਵਾ ਲੱਕੜਾ ਸੜਕ ਦੇ ਉੱਤੇ ਕਿਤੇ ਨਹੀਂ ਰੱਖ ਸਕਦਾ ਠੀਕ ਹੈ ਜੀ ਇਹਨਾਂ ਜੇ ਲੱਕੜਾ ਰੱਖੀਆਂ ਨੇ ਇੱਥੇ ਕਿਸੇ ਨੂੰ ਇਤਰਾਜ਼ ਕੀ ਇਹ ਪੁਲ ਦਾ ਮਹਿਕਮ ਜੇ ਇਹਨਾਂ ਨੇ ਪਿਛੇ ਕੰਪਲੇਟ ਤੇ ਨਾਲ ਬਾਊ ਸਾਈਕਲਾਂ ਵਾਲਾ ਇਹਨਾਂ ਦਾ ਸਮਾਨ ਲੈ ਕੇ ਸੀ ਚੁੱਕ ਕੇ ਇਹਨਾਂ ਦਾ ਸਮਾਨ ਵਾਪਸ ਕਰਾਇਆ ਉਹਨਾਂ ਦੇ ਕੋਲ ਇੱਕ ਇਸ ਬੰਦੇ ਦੀ ਗਰਨਾਮ ਸਿੰਘ ਦੀ ਕੰਪਲੇਂਟ ਤੇ ਆਪਾਂ ਗਰਨਾਮ ਸਿੰਘ ਵੀ ਸਾਡੇ ਤੋਂ ਪੁਰਾਣੀ ਇਹਨੂੰ ਕਹਿਣਾ ਚਾਹੁੰਦੇ ਆ ਵੀ ਸੱਜਣਾ ਜੇ ਤੈਨੂੰ ਮਹਾਰਾਜ ਨੇ ਸਭ ਕੁਝ ਦਿੱਤਾ ਵਾ ਤੇਰਾ ਘਰ-ਬਾਰ ਹੈ ਜਗਾ ਵੀ ਹੈਗੀ ਤੇਰੇ ਕੋਲ ਤੂੰ ਆਪਣੀ ਟਰਾਲੀ ਲਾਉਣਾ ਹੁਣ ਵੀ ਇਹਦੀ ਗੱਡੀ ਦੀ ਤੁਸੀਂ ਫੋਟੋ ਲਓ ਇਹ ਰੋਂਗ ਪਾਰਕਿੰਗ ਲਾਈ ਇਹਨੇ ਗੱਡੀ ਵੇਖੋ ਇਹ ਗੱਡੀ ਲਾਉਣ ਦਾ ਤਰੀਕਾ ਇੱਥੇ ਪੁਲ ਦੇ ਥੱਲੇ ਇਹ ਮਤਲਬ ਕੀ ਆਪਣੀ ਭੌਂਸ ਵਿਖਾ ਰਹੇ ਨੇ ਇਹਦਾ ਜਿਹੜਾ ਬਣਿਆ ਵਾ ਫੁੱਟਪਾਥ ਦੇ ਉੱਤੇ ਜਿਹੜਾ ਚੱਲਣ ਵਾਸਤੇ ਗਰੀਬਾਂ ਦੇ ਫੁੱਟਪਾਥ ਬਣਾਇਆ ਗਿਆ ਵੀ ਇਹਦੇ ਫੁੱਟਪਾਥ ਤੇ ਲੋਕੀ ਚੱਲ ਕੇ ਜਾਣਗੇ ਉਹ ਫੁੱਟਪਾਥ ਤੇ ਇਹਨੇ 5 ਇੰਚੀ ਲੰਮਾ 6 ਫੁੱਟ ਲੰਮਾ ਰੈਂਪ ਬਣਾਇਆ ਆਪਣੀਆਂ ਗੱਡੀਆਂ ਚੜਾਉਣ ਨੂੰ ਦੁਕਾਨ ਦੇ ਅੱਗੇ ਉਹ ਰੈਂਪ ਕੀ ਮਨਜ਼ੂਰ ਹੈ ਸੜਕ ਦੇ ਉੱਤੇ ਮਾਰੇ ਬੰਦਿਆਂ ਦੇ ਧੱਕੇ ਮਾਰੇ ਬੰਦਿਆਂ ਦੇ ਨਾਲ ਇਹ ਧੱਕੇਸ਼ਾਈ ਹੋ ਰਹੀ ਹੈ ਜੀ ਸਾਰਾ ਸ਼ਹਿਰ ਰੋਟੀ ਖਾ ਰਿਆ ਇੱਥੇ ਗਰੀਬਾਂ ਦੀ ਰੋਟੀ 'ਚ ਲੱਤ ਵੱਜਣ ਦੀ ਹੈ ਸਮਾਨ ਨਹੀਂ ਲੱਤਨ ਦੇਣਾ ਜੇ ਨਹੀਂ ਕਰਦੇ ਨਾ ਮੈਂ ਇਹੋ ਘੁਆਰ ਕਰਾਂਗਾ ਵੀ ਇਹਨਾਂ ਵੀਰਾਂ ਨਾਲ ਇਨਸਾਫ਼ ਹੋਵੇ ਗਰਨਾਮ ਸਿੰਘ ਨੂੰ ਵੀ ਕਵਾਂਗੇ ਦੋ ਵਾਰੀ ਕਹਿ ਚੁੱਕੇ ਅੱਗੇ ਵੀ ਹੁਣ ਵੀ ਕਿੰਨੇ ਵੀ ਬਹਿ ਕੇ ਇਸ ਮਸਲੇ ਦਾ ਹੱਲ ਕਰੋ ਲੜਾਈਆਂ ਝਗੜੇ ਆਂਡ ਗਵਾਂਡ ਨਾਲ ਚੰਗੇ ਨਹੀਂ ਹੁੰਦੇ ਤੇ ਨਾ ਹੀ ਇਹ ਚ ਲੜਾਈਆਂ ਝਗੜੇ ਕਿਤੇ ਚੱਲਨੇ ਆ ਠੀਕ ਹੈ ਜੀ ਪ੍ਰਸ਼ਾਸਨ ਮੌਕੇ ਤੇ ਆਇਆ ਪ੍ਰਸ਼ਾਸਨ ਮੌਕੇ ਤੇ ਆਇਆ ਜੀ ਪੁਲਿਸ ਵਾਲੇ ਕਹਿੰਦੇ ਨੇ ਉਹਨਾਂ ਨੇ ਸ਼ਾਮ ਦਾ ਟਾਈਮ ਲੱਲਿਆ ਬਾਪੂ ਜੀ ਉਹਨੇ ਗੱਡੀ ਗਲਤ ਲਾਈ ਆ ਪੁਲਿਸ ਦਾ ਮਕਸਦ ਬੰਦਾ ਸੀ ਲੱਕੜ ਵਾਲੀ ਟਰਾਲੀ ਵੀ ਭਜਾਉਂਦਾ ਵੀ ਲੱਕੜ ਵਾਲੀ ਟਰਾਲੀ ਵੀ ਲੈ ਜਾਓ ਠੀਕ ਹੈ ਜੀ ਪੀਟੋ ਲੈ ਜਾਓ ਮੈਂ ਪਾਸੇ ਕਰਾ ਦੇਣਾ ਉਹਨਾਂ ਨੂੰ ਕਹਿਣਾ ਉਹ ਵੀ ਆਪਣੀਆਂ ਗੱਡੀਆਂ ਲੈ ਜਾਣੇ ਇੱਕ ਸਾਈਡ ਤੇ ਜਗ੍ਹਾ ਜੇ ਖਾਲੀ ਰਹਿਣ ਦੋ 4 ਵਜੇ ਤੋਂ ਬਾਅਦ ਫੈਸਲਾ ਹੋਏਗਾ ਇਹਨਾਂ ਦਾ ਤੇ ਫਿਰ ਜਿੱਥੇ ਜੋ ਹੋਏਗਾ ਕੀਤਾ ਜਾਏਗਾ ਇਹ ੱੱੱਕੇ ਛਾਈਆਂ ਕਿਉਂ ਚੱਲ ਰਹੀਆਂ ਨੇ ਮੈਂ ਸਰਕਾਰ ਨੂੰ ਇਹ ਪੁੱਛਦਾ ਸਰਕਾਰ ਦੇ ਪਾਜੀ ਮਾੜੇ ਬੰਦੇ ਨਾਲ ਪਿਓ ਦਾ ਸਿਰ ਤੇ ਨਹੀਂ ਜੇ ਮੁੰਡੇ ਦਾ ਠੀਕ ਹੈ ਜੀ ਮਾਤਾ ਦੀ ਬਿਮਾਰ ਰਹਿੰਦੀ ਆ ਕੱਲਾ ਬੰਦਾ ਕਮਾ ਕੇ ਘਰ ਦੇ ਵਿੱਚ ਰੋਟੀ ਪਾਣੀ ਚਲਾ ਰਿਆ ਆਪਣੀ ਫੈਮਿਲੀ ਨੂੰ ਚਲਾ ਰਿਆ ਠੀਕ ਹੈ ਜੀ ਉਹਦੇ ਨਾਲ ਇਹ ੱੱੱਕਾ ਹੋ ਰਿਹਾ ਗਰੀਬਾਂ ਦਾ ਕਿ ਉਹਦੇ ਮਗਰ ਕੋਈ ਨਹੀਂ ਆਪਾਂ ਗਰੀਬਾਂ ਦਾ ਸਾਥ ਦਿੰਨੇ ਆ ਹਮੇਸ਼ਾ ਦਵਾਂਗੇ ਗਲਤ ਨੂੰ ਗਲਤੀ ਕਵਾਂਗੇ ਜਿੱਥੇ ਇਹ ਮੁੰਡਾ ਗਲਤ ਹੋਊਗਾ ਇਹਨੂੰ ਵੀ ਗਲਤ ਕਵਾਂਗੇ ਲੇਕਿਨ ਆਪਣੇ ਕੋਲ ਧੱਕੇਸ਼ਾਹੀ ਜਿਹੜੀ ਉਹ ਬਰਦਾਸ਼ਤ ਨਹੀਂ ਆ ਆਪਾਂ ਗਰੀਬ ਬੰਦੇ ਦੇ ਨਾਲ 24 ਘੰਟੇ ਖੜੇ ਆ ਆਪਾਂ ਇਸ ਪੈਰ 'ਚੋਂ ਲੰਗੇ ਆ ਆਪਾਂ ਗਰੀਬ ਬੰਦੇ ਦੇ ਨਾਲ ਖੜੇ ਆ ਔਰ ਖੜੇ ਰਵਾਂਗੇ ਔਰ ਇਹਨੂੰ ਇਨਸਾਫ਼ ਦਵਾ ਕੇ ਰਵਾਂਗੇ ਇਹ ਪੁੱਲ ਦੇ ਵਰਤੋਂ ਦੇ ਵਿੱਚ ਆ ਮੈਂ ਨਹੀਂ ਚਾਹੁੰਦਾ ਕਿ ਗਰਨਾਮ ਸਿੰਘ ਤੈਨੂੰ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਬੱਚਾ ਤੇਰਾ ਸਰਕਾਰੀ ਨੌਕਰੀ ਰੋਟੀ ਪਾਣੀ ਤੇਰ ਕੋ ਖੁੱਲਾ ਕਾਰੋਬਾਰ ਤੇਰਾ ਚੰਗਾ ਚੱਲਣ ਰਿਆ ਫਿਰ ਇਹਨਾਂ ਗਰੀਬਾਂ ਦੇ ਕਿਉਂ ਲੱਤਾਂ ਮਾਰਨ ਦੇ ਢੇਰ ਦੇ ਵਿੱਚ ਕੀ ਕਾਰਨ ਆ ਕਿਸ ਕਾਰਨ ਲੱਤਾਂ ਮਾਰਦਾ ਪਿਆ ਅਸੀਂ ਇਹਨੂੰ ਇਹ ਜਵਾਬ ਪੁੱਛਣਾ ਚਾਹੁੰਦੇ ਆ ਕਿ ਇਹ ਗਰੀਬ ਦੇ ਢਿੱਡ 'ਤੇ ਲਤਨਾ ਮਾਰ ਪਰਵਾਦਮਾ ਬੜਾ ਬੇਅੰਤ ਆ ਨਹੀਂ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਤਰਾਜ ਕੀ ਆ ਮੈਂ ਪੁੱਛਣਾ ਚਾਹੁੰਨਾ ਇਹਦੀ ਦੁਕਾਨ ਆ ਦੁਕਾਨ ਦੇ ਅੱਗੇ ਕਿਹੜੀਆਂ ਇੱਥੇ ਹੈਗਾ ਸੀਮਿੰਟ ਦੀ ਦੁਕਾਨ ਆ ਇਹ ਕਿਹੜੀ ਕੱਪੜੇ ਬਜਾਜੀ ਦੀ ਦੁਕਾਨ ਆ ਵੀ ਕੁੜੀਆਂ ਆਉਂਦੀਆਂ ਜਨਾਨੀਆਂ ਆਉਂਦੀਆਂ ਸਾਹਮਣੇ ਮੁੰਡੇ ਆ ਕੇ ਲੱਕੜਾ ਚੋਕਰੇ ਕਰਦੇ ਆ ਤੇ ਇਹਨਾਂ ਨੂੰ ਤਰਾਜ ਹੋਣਾ ਚਾਹੀਦਾ ਉਹ ਇਹਨਾਂ ਸੀਮਿੰਟ ਖਾ ਜਾਣਾ ਆ ਕੇ ਕਿਹਨਾਂ ਤੇਰਾ ਸੀਮਿੰਟ ਨਹੀਂ ਵੇਚਣ ਦਿੱਤੇ ਜਾਂ ਤਾਂ ਉਹ ਆਪ ਵੀ ਨਾ ਵਰਤੇ ਜਾਂ ਤੇ ਭਾਜੀ ਕੋਈ ਨਾ ਵਰਤੇ ਜੇ ਵਰਤ ਨਹੀਂ ਆ ਤੇ ਧੱਕੇਸ਼ਾ ਹੀ ਨਹੀਂ ਹੁੰਦਾ ਨਹੀਂ ਤੇ ਧਰਨਾ ਦੇ ਨਾ ਪਵੇ ਕੁਛ ਦੇ ਨਾ ਪਵੇ ਮੈਂ ਇਹਨਾਂ ਨਾਲ ਰਾਤ ਦਿਨ ਹਾਜ਼ਰ ਆਂ ਧਰਮਿੰਦਰ ਕੁਮਾਰ ਵੇਰਕਾ ਪੰਜਾਬ ਹੁਮਨ ਰਜਦਾ ਮੈਂ ਸੀਨੀਅਰ ਸੈਕਟਰੀ ਪੰਜਾਬ ਦਾ ਮੈਂ ਇਹਨਾਂ ਦੇ ਨਾਲ ਧੱਕਾ ਨਹੀਂ ਹੁੰਦਾ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਬਾਡ ਨੰਬਰ 18 ਤੋਂ ਮੈਂ ਇਹਨਾਂ ਦੇ ਨਾਲ ਰਾਤ ਦਿਨ ਜਾਨੋ ਮਨੋ ਤਨੋ ਹਰ ਚੀਜ਼ ਤੋਂ ਹਾਜ਼ਰ ਆਂ ਇਹਨਾਂ ਨਾਲ ਧੱਕਾ ਨਹੀਂ ਹੁੰਦਾ ਮਾਂਗਾ ਕਰ ਸਾਹਮਣੇ ਜਿਹੜੀ ਕਾਰ ਜਗਾ ਗਈ ਉਹਤੇ ਲੋਕਾਂ ਨੇ ਤੁਹਾਡੇ ਕੋਲ ਇੰਤਜ਼ਾਮ ਲਾਇਆ ਕੀ ਸਰ ਸਾਰਾ ਮਾ ਕਿਹੜੇ ਲੋਕਾਂ ਨੇ ਇੰਤਜ਼ਾਮ ਲਾਇਆ ਸਰ ਅਸਰ ਜਿਹੜੇ ਟਰਾਲੀਆਂ ਵਗੈਰਾ ਲਾਂਦੇ ਸੀ ਕਿਹੜੇ ਟਰਾਲੀਆਂ ਲਗਾਉਂਦੇ ਸਰ ਜਿਹੜੇ ਉਹ ਬੰਦੇ ਲਾਂਦੇ ਟਰਾਲੀਆਂ ਉਹ ਤੇ ਪੈਂਕਰ ਵਗੈਰਾ ਤੇ ਉਹ ਕਹਿੰਦੇ ਇਹਨਾਂ ਨੂੰ ਤੁਹਾਨੂੰ ਤਾਂ ਜਾਣ ਕੀਤਾ ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਬਿਲਕੁਲ ਲਿਆਓ ਮੇਰੇ ਮੂੰਹ ਤੇ ਲਿਆਓ ਸਰ ਉਹਨਾਂ ਕੋਲ ਕਿਹਾ ਜਾਂਦਾ ਕਿ ਕਾਰਪੋਰੇਸ਼ਨ ਦੇ ਫੋਟੋਆਂ ਵਗੈਰਾ ਵੀ ਪਾਉਂਦੇ ਆ ਤੇ ਕਾਰਪੋਰੇਸ਼ਨ ਦੇ ਫੋਟੋਆਂ ਸਿਰ ਪਾਈਆਂ ਸਰ ਲੱਕੜਾਂ ਲਿਖ ਇੱਥੇ ਸਟਾਈਆਂ ਮੇਰੀਆਂ ਗੱਡੀ ਮੈਂ ਆਪਣਾ ਗੱਡੀਆਂ ਨਹੀਂ ਸਾਡੇ ਕੋਲ ਦੋ ਅਹੀਂ ਗੱਡੀਆਂ ਜਦੋਂ ਦੁਕਾਨ ਖੋਲ ਕੇ ਸਵੇਰ ਗੱਡੀਆਂ ਸਾਹਮਣੇ ਲਾਣੀਆਂ ਹੁੰਦੀਆਂ ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਐ ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਤੇ ਪਹਿਲੋਂ ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨੋਂ ਦੂਜਾ ਅਮਲੀ-ਅਮਲੀ ਕੋ ਬੰਦੇ ਲੋਹੇ ਵੱਢ ਕੇ ਤੋਂ ਲੈ ਕੇ ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਐ ਨਾ ਕਿ ਲੱਕੜਾ ਸਟੌਨ ਵਾਸਤੇ ਇਹ ਲੱਕੜਾ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੇ ਤੱਕ ਉਹ ਕੁਰਸੀ ਪਣੀ ਹੋਈ ਆ ਇੱਥੋਂ ਤੱਕ ਲੱਕੜਾ ਲਾਈਆਂ ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ ਵੀ ਸਾਡੇ ਗਾਹ ਕਿਧਰ ਆਉਂਦੇ ਆ ਤੇ ਪੈਂਚਰਾਂ ਵਾਲਿਆਂ ਵਾਲੇ ਤੇ ਆਪਾਂ ਸਰੋਂ ਮੈਂ ਗੱਡੀਆਂ ਬਿਲਕੁਲ ਸਾਈਡ ਤੇ ਲਾਣਾ ਵੀ ਇਹਨਾਂ ਦੇ ਗੱਡੀਆਂ ਚੱਲਦੀਆਂ ਰਹਿਣ ਹੁੰਦੀਆਂ ਰਹਿਣ ਵੀ ਤੇ ਇਹਨਾਂ ਦਾ ਕੰਮ ਚੱਲਦਾ ਰਹੇ ਮੈਂ ਤਾਂ ਕੁਛ ਕੀਤਾ ਹੀ ਨਹੀਂ ਪੈਂਚਰਾਂ ਵਾਲਿਆਂ ਨੂੰ ਹਾਂ ਆਰੇ ਵਾਲਿਆਂ ਨੂੰ ਜੁਰ ਕਹਵੇਂ ਉਹਨਾਂ ਲੱਗਣਾ ਜ਼ਿਆਦਾ ਅਨਨੈਸੈਸਰੀ ਲੱਗਣਾ ਸਟਾਈਆਂ ਚਲੋ ਥੋੜੇ ਵਾਲੇ ਲੱਗਣਾ ਨਾਲ ਪਿੱਲਰ ਵੀ ਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ ਸੀ ਇਹਨਾਂ ਥੋੜਾ ਅੱਗੇ ਤੱਕ ਲੱਗਣਾ ਸਟਾਈਆਂ ਜਾ ਕੇ ਗਿੱਟ ਕੋ ਗੱਡੀ ਲੱਗਣ ਦੀ ਜਗ੍ਹਾ ਹੀ ਨਹੀਂ ਰੈਂਦੀ ਇਸ ਕਰਕੇ ਆਪਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਤੇ ਇਹਨਾਂ ਦੇ ਨਾਲ ਬੰਦੇ ਸਾਰੇ ਬਾਹਰ ਦੇ ਮਹੱਲੇ ਦਾ ਕੋਈ ਬੰਦਾ ਮੈਨੂੰ ਕਹਿ ਦੇਵੇ ਆ ਕੇ ਵੀ ਤੇ ਜਿਸ ਤਰ੍ਹਾਂ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ ਪੰਚਰਾਂ ਵਾਲਾ ਕਹਿੰਦਾ ਜੀ ਕਹਿੰਦਾ ਮੇਰਾ ਵੀ ਸਮਾਨ ਨਾ ਸਮਾਨ ਚੁੱਕਿਆ ਜਦੋਂ ਕਾਰਪੋਰੇਸ਼ਨ ਵਾਲੇ ਸਰ ਹੁੰਦੇ ਆ ਉਹ ਇੱਕ ਵਾਰੀ ਸਾਰੀ ਸਫਾਈ ਕਰਦੇ ਆ ਉੱਪਰ ਇਹ ਜਗਦੇਵ ਸਿੰਘ ਆਰੇ ਵਾਲਾ ਹੈ ਉਹਦੇ ਨਾਲ ਸਾਡਾ ਕੋਲ ਕਨੈਕਸ਼ਨ ਹੈ ਉੱਪਰ ਇਹ ਦੂਰ ਹੈ ਉਹਨਾਂ ਦੇ ਵੀ ਲੱਕੜਾ ਚੁੱਕ ਕੇ ਲੈ ਗਏ ਉਨੇ ਦੇ ਕੋਲ ਕੋੜਾ ਚੱਕੂ ਲੱਗੀ ਕਿਉਂਕਿ ਜੋ ਕਾਰਪੋਰੇਸ਼ਨ ਵਾਲੇ ਆਉਂਦੇ ਉਹਨਾਂ ਨੂੰ ਸਾਰੀ ਇੱਕ ਵਾਰੀ ਕਰਨੇ ਤੋਂ ਪਿੱਛੋ ਕਰਦੇ ਆਈ ਸਫਾਈ ਸਾਰੀ ਉਹ ਪਿੱਛੋ ਪਟਾਲਾ ਰੋਡ ਤੋਂ ਸਫਾਈ ਕਰਦੇ ਆ ਰਹੇ ਮੈਂ ਤਾਂ ਸਿਰਫ ਇਹਨਾਂ ਨੂੰ ਪ੍ਰੋਗਰਾਮ ਹੈ ਹੋਰ ਕਿਸੇ ਨੂੰ ਪ੍ਰੋਗਰਾਮ ਨਹੀਂ ਹੈ ਨਹੀਂ ਹੋਰ ਕਿ ਸਾਡੀ ਦੁਕਾਨ ਦੇ ਸਾਹਮਣੇ ਤਾਂ ਤੁਹਾਨੂੰ ਪ੍ਰੋਬਲਮ ਹੋਣੀ ਹੈ ਅਸੀਂ ਗੱਡੀਆਂ ਦੇ ਸਾਹਮਣੇ ਲਾਣੇ ਹੋਰ ਉਹਨਾਂ ਪਈ ਆਪਣੀਆਂ ਗੱਡੀਆਂ ਲਾਉਂਦੇ ਤਾਂ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਤਾਂ ਤਾਂ ਗੱਡੀਆਂ ਅਸੀਂ ਲਾਣੇ ਸਾਨੂੰ ਪਰੇਸ਼ਾਨ ਨਹੀਂ ਸਾਡੇ ਕਸਟਮਰ ਆਉਂਦੇ ਤੁਹਾਨੂੰ ਪਰੇਸ਼ਾਨੀ ਹੁੰਦੀ ਹੈ ਕਸਟਮਰ ਲਾਉਣ ਵੇਲੇ ਜਗ੍ਹਾ ਹੀ ਨਹੀਂ ਹੁੰਦੀ ਕਈ ਕਿਤੇ ਲਾਈਏ ਗੱਡੀਆਂ ਦੱਸੋ ਜਦੋਂ ਕਿ ਕਾਰਪੋਰੇਸ਼ਨ ਨੇ ਜਗ੍ਹਾ ਬਣਾਈ ਹੋਈ ਏ ਪਾਰਕਿੰਗ ਵਾਸਤੇ ਨਾ ਕਿ ਲੱਕੜਾ ਸਟਾਉਣ ਵਾਸਤੇ ਉਹ ਕਹਿੰਦੇ ਗਰੀਬ ਪਰਿਵਾਰ ਵਾਲੇ ਕੇ ਸਾਨੂੰ ਤੰਗ ਪੇਸ਼ਾਨ ਕੀਤਾ ਜਾ ਰਿਹਾ ਕੀ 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 ਗਰੀਬ ਪਰਿਵਾਰ ਦੇ ਕੰਮ ਕਰਦੇ ਆ ਤੇ ਸਾਨੂੰ ਤੰਗ ਪੇਸ਼ਾਨ ਕਿਹੜੇ ਗਰੀਬ ਪਰਿਵਾਰ ਦੇ ਆ ਉਹ ਗਰੀਬ ਪਰਿਵਾਰ ਉਹ ਤਾਂ ਮੈਨੂੰ ਕਹਿੰਦੇ ਆ ਤੁਹਾਡੀ ਗੱਡੀਆਂ ਭੰਡਣੀਆਂ ਗਰੀਬ ਪਰਿਵਾਰ ਦਾ ਬੰਦਾ ਇਹੋ ਜਿਹਾ ਕਿੰਨਾ ਕਰਦਾ ਔਰ ਇੱਥੇ ਬੰਦੇ ਪਰੇ ਦੇ ਵਿੱਚ ਬੰਲਾ ਗੱਲ ਕਰਕੇ ਇੱਥੇ ਭੋਲੇ ਸ਼ਾਹ ਜੀ ਹੈਗੇ ਨੇ ਪ੍ਰਧਾਨ ਉਹਨਾਂ ਦੇ ਨਾਲ ਗੱਲ ਕਰਕੇ ਵੀ ਠੀਕ ਆ ਮੈਂ ਲੱਕੜਾ ਪਰੇ ਪਰ ਪਿੱਲਰ ਦੇ ਲਾਗੇ ਸਟਾਵਾਂ ਉਹਨੂੰ ਪੁੱਛ ਲਓ ਬੇਸ਼ੱਕ ਪੁਲਿਸ ਆਨੂੰ ਪੁੱਛ ਲਓ ਵੀ ਮੈਂ ਪਰੇ ਤੇ ਗੱਲ ਕਰ ਰਿਹਾ ਤੇ ਬਿੱਟੂ ਪ੍ਰਧਾਨ ਹੀ ਹੋਰ ਪ੍ਰਧਾਨ ਮੋਹਦਵਾਰ ਬੰਦਿਆਂ ਦੇ ਵਿੱਚ ਬੰਦਾ ਗੱਲ ਕਰਕੇ ਮੁਕਰ ਗਿਆ ਵੀ ਮੈਂ ਨਹੀਂ ਠੀਕ ਮੈਂ ਤੇ ਲਕੜਾ ਟੋਣੀ ਟੋਣੀ ਜੋ ਮਚਾ ਕਰ ਲੈ ਜੋ ਕਰ ਲੈ ਜਾਂ ਪੁਲਿਸ ਚੱਲ ਜਾ ਜੀ ਤੇ ਮਰਜੀ ਚੱਲ ਜਾ ਜੋ ਮਰਜੀ ਕਰ ਲੈ ਇਹ ਆਇਓ ਕੀ ਮਾਮਲਾ ਸਰ ਓਏ ਇੱਥੇ ਨਾ ਬੋਲਦੇ ਥੱਲੇ ਹੀ ਹੈ ਕੋਈ ਵੀ ਕਾਨੂੰਨ ਲਾਉਣ ਦਾ ਹਾਂ ਜੀ ਮੋਕੇ ਜੇ ਆਇਓ ਕੀ ਮੋਕੇ ਦੇ ਨਾਲ ਟਾਈਮ ਪਤਾ 4 ਵਜੇ ਦਾ ਫਿਰ ਉਹਨਾਂ ਕੋਲੋਂ ਕਿਹਾ ਜਿਹੜੇ ਸਾਹਮਣੇ ਜਿਹੜੇ ਦੁਕਾਨਦਾਰ ਉਹ ਤੰਗ ਪ੍ਰੇਸ਼ਾਨ ਕਰ ਰਿਹਾ ਗੁੰਡਾਗਰਦੀ ਕਰਦਾ ਵਾ ਸਾਡੇ ਘਰ ਤੱਕ ਨੂੰ ਕਹਿ ਉਹ ਸਾਡੇ ਕੋਲ ਕੋਈ ਕਮਪਲੇਨ ਇਹਦਾ ਦਿੱਤੀ ਹੈ ਉਹਨਾਂ ਦੀ ਆਊ ਜਿਹੜੀ ਜਿੰਨਾ ਦੀ ਆਊ ਕਾਰਵਾਈ ਕਰਦਾਂਗੇ